ਮਤਰੇਈ ਮਾਂ ਆਪਣੇ ਮਤਰੇਏ ਪੁੱਤਰ ਨੂੰ ਸਕੇ ਪੁੱਤਰਾਂ ਨਾਲੋਂ ਵੀ ਵੱਧ ਮੋਹ ਕਰਦੀ ਆ, ਪਰ ਜਦੋਂ ਉਹ ਪੁੱਤਰ ਵੱਡਾ ਹੁੰਦਾ ਤਾਂ ਉਹ ਆਪਣੀ ਮਾਂ ਨੂੰ ਨਫ਼ਰਤ ਕਰਨ ਲੱਗ ਜਾਂਦਾ। ਕੀ ਸੀ ਉਸ ਨਫ਼ਰਤ ਦਾ ਕਾਰਨ ਤੇ ਆਖਰ ਦੇ ਵਿੱਚ ਜਦੋਂ ਸੱਚਾਈ ਸਾਹਮਣੇ ਆਉਂਦੀ ਆ ਤਾਂ ਸਾਰਿਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ। ਇਸ ਕਹਾਣੀ ਬਾਰੇ ਆਪਾਂ ਅੱਗੇ ਜਾ ਕੇ ਗੱਲਬਾਤ ਕਰਾਂਗੇ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਓ। ਗੁਰਚਰਨ ਸਿੰਘ ਤੇ ਸੁਖਦੇਵ ਸਿੰਘ ਦੋਨੋਂ ਭਰਾ ਨੇ ਤੇ ਦੋਨਾਂ ਭਰਾਵਾਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਆ। ਜਦੋਂ ਗੁਰਚਰਨ ਸਿੰਘ ਦਾ ਵਿਆਹ ਹੁੰਦਾ, ਸੁਖਦੇਵ ਸਿੰਘ ਹਜੇ ਕੁਆਰਾ ਹੁੰਦਾ। ਦੋਨੋਂ ਭਰਾ ਖੇਤੀ ਕਰਦੇ ਹੁੰਦੇ ਆ। ਹੌਲੀ ਹੌਲੀ ਗੁਰਚਰਨ ਸਿੰਘ ਦੇ ਘਰ ਵਾਲੀ ਦਾ ਘਰ ਦੇ ਵਿੱਚ ਕਾਫੀ ਪਸਾਰਾ ਹੋ ਜਾਂਦਾ। ਗੁਰਚਰਨ ਸਿੰਘ ਵੀ ਆਪਦੇ ਘਰ ਵਾਲੀ ਦੀ ਹਰ ਇੱਕ ਗੱਲ ਸੁਣਦਾ। ਉਹ ਆਪਣੇ ਮਾਂ ਪਿਓ ਤੇ ਆਪਣੇ ਭਰਾ ਨੂੰ ਕੋਈ ਬਹੁਤੀ ਅਹਿਮੀਅਤ ਨਹੀਂ ਦਿੰਦਾ ਤੇ ਘਰ ਦੇ ਵਿੱਚ ਇਹ ਪਤਾ ਲੱਗਣ ਲੱਗ ਜਾਂਦਾ ਵੀ ਹੁਣ ਗੁਰਚਰਨ ਆ ਜਿਹੜਾ ਉਹ ਗੁਰਚਰਨ ਨਹੀਂ ਰਿਹਾ। ਤਾਂ ਚਲੋ ਉਸ ਤੋਂ ਬਾਅਦ ਮਾਂ ਪਿਓ ਨੂੰ ਇਹ ਹੁੰਦਾ ਵੀ ਸੁਖਦੇਵ ਦਾ ਵਿਆਹ ਹੋ ਜੇ ਤਾਂ ਚੰਗੀ ਗੱਲ ਆ, ਵੀ ਨਹੀਂ ਤਾਂ ਦੋਨਾਂ ਭਰਾਵਾਂ ਦਾ ਫਰਕ ਨਾ ਪੈ ਜੇ, ਵੀ ਜੇ ਉਹ ਵਿਆਹਿਆ ਗਿਆ ਤਾਂ ਚਲੋ ਦੋਨਾਂ ਨੂੰ ਅੱਡ ਅੱਡ ਕਰ ਦਾਂਗੇ। ਤੇ ਚਲੋ ਸੁਖਦੇਵ ਵਾਸਤੇ ਰਿਸ਼ਤਾ ਵੇਖਿਆ ਜਾਂਦਾ ਤੇ ਰਿਸ਼ਤੇਦਾਰੀ ਦੇ ਵਿੱਚੋਂ ਹੀ ਕੋਈ ਸਾਕ ਕਰਾ ਦਿੰਦਾ ਤੇ ਸੁਖਦੇਵ ਸਿੰਘ ਦਾ ਵੀ ਵਿਆਹ ਹੋ ਜਾਂਦਾ। ਸੁਖਦੇਵ ਸਿੰਘ ਦੇ ਵਿਆਹ ਨੂੰ ਹਜੇ ਛੇ ਕੁ ਮਹੀਨੇ ਹੋਏ ਹੁੰਦੇ ਆ ਕਿ ਗੁਰਚਰਨ ਸਿੰਘ ਦੇ ਘਰ ਵਾਲੀ ਹਰ ਗੱਲ ਤੇ ਕਲੇਸ਼ ਕਰਨ ਲੱਗ ਜਾਂਦੀ ਆ। ਹੁਣ ਉਹਨਾਂ ਦੇ ਮਾਂ ਪਿਓ ਨੂੰ ਪਤਾ ਹੁੰਦਾ ਵੀ ਇਹ ਕਲੇਸ਼ ਤਾਂ ਪਹਿਲਾਂ ਹੀ ਕਰਦੀ ਸੀ। ਉਹ ਕਹਿੰਦੇ ਵੀ ਦੇਖੋ ਭਾਈ, ਤੁਹਾਡੀ ਦੋਨਾਂ ਭਰਾਵਾਂ ਦੀ ਵਧੀਆ ਨਿਭ ਗਈ, ਦੋਨੋਂ ਵਿਆਹੇ ਗਏ, ਸਾਡੇ ਫਰਜ਼ ਪੂਰੇ ਹੋ ਗਏ ਤੇ ਹੁਣ ਤੁਸੀਂ ਦੋਨੋਂ ਰਜਾਮੰਦੀ ਦੇ ਨਾਲ ਅੱਡ ਅੱਡ ਹੋ ਜਾਓ। ਚਲੋ ਜਦੋਂ ਕਣਕ ਦਾ ਸੀਜ਼ਨ ਆਉਂਦਾ, ਆਪਣੀ ਕਣਕ ਆ ਜਿਹੜੀ ਦੋਨੋਂ ਭਰਾ ਵੰਡ ਲੈਂਦੇ ਆ ਤੇ ਅੱਡ ਹੋ ਜਾਂਦੇ ਆ। ਦੋਨਾਂ ਦੀ ਬੋਲ ਚਾਲ ਆ ਜਿਹੜੀ ਉਹ ਨਾ ਹੀ ਤਾਂ ਬਾਹਲੀ ਘਟੀ ਹੁੰਦੀ ਆ ਤੇ ਨਾ ਹੀ ਬਾਹਲੀ ਵਧੀ ਹੁੰਦੀ ਆ। ਆਮ ਜਿੰਨਾ ਕੁ ਦੁੱਖ ਦੇ ਸੁੱਖ ਦੇ ਨਹੀਂ ਸਰਦਾ, ਦੋਨੋਂ ਇੱਕ ਦੂਜੇ ਦੇ ਜਾਂਦੇ ਆਉਂਦੇ ਆ ਤੇ ਦਰਾਣੀ ਜਠਾਣੀ ਵੀ ਆਪਸ ਵਿੱਚ ਕੋਈ ਬਹੁਤਾ ਮੋਹ ਪ੍ਰੇਮ ਨਹੀਂ ਹੁੰਦਾ, ਕਿਉਂਕਿ ਛੋਟੀ ਨੂੰ ਸੁਖਦੇਵ ਦੇ ਘਰ ਵਾਲੀ ਨੂੰ ਪਤਾ ਲੱਗ ਗਿਆ ਸੀ ਵੀ ਮੇਰੀ ਦਰਾਣੀ ਜਠਾਣੀ ਦੀ ਘਰ 'ਚ ਚੱਲਦੀ ਆ। ਤਾਂ ਚਲੋ ਦੋਨਾਂ ਦੀ ਆਪਣੀ ਆਪਣੀ ਜ਼ਿੰਦਗੀ ਹੋ ਜਾਂਦੀ ਆ। ਵੱਡੇ ਗੁਰਚਰਨ ਦੇ ਦੋ ਬੱਚੇ ਹੋ ਜਾਂਦੇ ਆ, ਉਹ ਆਪਣੇ ਬੱਚਿਆਂ ਨੂੰ ਪੜ੍ਹਨ ਲਾਉਂਦਾ ਤੇ ਇੱਧਰੋਂ ਸੁਖਦੇਵ ਸਿੰਘ ਦੇ ਘਰ ਵਾਲੀ ਦੇ ਵੀ ਇੱਕ ਮੁੰਡਾ ਹੋ ਜਾਂਦਾ। ਤੇ ਚਲੋ ਜਦੋਂ ਮੁੰਡਾ ਹੁੰਦਾ ਸਾਰਿਆਂ ਨੂੰ ਖੁਸ਼ੀ ਹੁੰਦੀ ਆ, ਪਿੰਡ ਦੇ ਵਿੱਚ ਖੁਸ਼ੀਆਂ ਮਨਾਈਆਂ ਜਾਂਦੀਆਂ, ਲੱਡੂ ਵੰਡੇ ਜਾਂਦੇ ਆ। ਤਾਂ ਚਲੋ ਭਾਈ ਜਦੋਂ ਸੁਖਦੇਵ ਸਿੰਘ ਦਾ ਮੁੰਡਾ ਇੱਕ ਕੁ ਸਾਲ ਦਾ ਹੁੰਦਾ ਤਾਂ ਉਹਦੀ ਘਰ ਵਾਲੀ ਨੂੰ ਅਚਾਨਕ ਬੁਖਾਰ ਚੜ੍ਹਨ ਲੱਗ ਜਾਂਦਾ। ਉਹ ਬੁਖਾਰ ਲਗਾਤਾਰ ਮਹੀਨਾ ਦੋ ਮਹੀਨੇ ਜਦੋਂ ਚੜ੍ਹਦਾ ਰਹਿੰਦਾ ਤੇ ਟੈਸਟ ਕਰਾਏ ਜਾਂਦੇ ਆ ਤਾਂ ਪਤਾ ਲੱਗਦਾ ਵੀ ਉਹਨੂੰ ਬਲੱਡ ਕੈਂਸਰ ਆ। ਬਲੱਡ ਕੈਂਸਰ ਵਰਗੀ ਬਿਮਾਰੀ ਜਿਹੜੀ ਕਿ ਹੌਲੀ ਹੌਲੀ ਸਰੀਰ ਨੂੰ ਖਾਂਦੀ ਆ, ਪਰ ਸੁਖਦੇਵ ਸਿੰਘ ਦੀ ਕਿਸਮਤ ਮਾੜੀ ਕਿ ਉਹਦੇ ਘਰ ਵਾਲੀ ਨੂੰ ਬਲੱਡ ਕੈਂਸਰ ਇੰਨੀ ਜਲਦੀ ਫੈਲਿਆ ਕਿ ਉਹ ਆਪਣੇ ਘਰ ਵਾਲੀ ਦੇ ਇਲਾਜ ਬਾਰੇ ਵੀ ਸੋਚ ਨਾ ਸਕਿਆ।
ਤਿੰਨ ਚਾਰ ਮਹੀਨਿਆਂ ਦੇ ਵਿੱਚ ਹੀ ਸੁਖਦੇਵ ਦੇ ਘਰ ਵਾਲੀ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਂਦੀ ਆ। ਹੁਣ ਘਰ ਦੇ ਵਿੱਚ ਉਹੀ ਚੱਕਰ ਵੀ ਬੱਚਾ ਛੋਟਾ ਸੀ, ਸੁਖਦੇਵ ਸਿੰਘ ਖੇਤੀ ਕਰਦਾ ਸੀ। ਹੁਣ ਗੱਲਾਂ ਹੁੰਦੀਆਂ ਨੇ ਵੀ ਭਾਈ ਸੁਖਦੇਵ ਦਾ ਦੂਜਾ ਵਿਆਹ ਕਰਨਾ ਪਊ। ਸੁਖਦੇਵ ਸਿੰਘ ਦੇ ਮਾਤਾ ਪਿਤਾ ਕਹਿੰਦੇ ਆ ਵੀ ਹਜੇ ਤਾਂ ਸਾਡੀ ਨੂੰਹ ਰਾਹ ਤੁਰੀ ਜਾਂਦੀ ਆ, ਠੀਕ ਆ ਮੁੰਡੇ ਵਾਸਤੇ ਹੈ ਨਾ ਉਹਨੂੰ ਵਿਆਹ ਕਰਾਉਣਾ ਪਊ। ਜਦੋਂ ਸੁਖਦੇਵ ਸਿੰਘ ਨਾਲ ਗੱਲ ਹੁੰਦੀ ਹੈ ਤਾਂ ਸੁਖਦੇਵ ਸਿੰਘ ਜਿਹੜਾ ਕਹਿੰਦਾ ਵੀ ਮੈਂ ਵਿਆਹ ਨਹੀਂ ਕਰਾਉਣਾ। ਸਿੰਘ ਤੇ ਉਹਦੇ ਘਰ ਵਾਲੀ ਸੁਖਦੇਵ ਕੋਲ ਆਉਂਦੇ ਆ ਤੇ ਉਹਨੂੰ ਕਹਿੰਦੇ ਆ ਵੀ ਦੇਖ ਤੇਰਾ ਸਾਲ ਕੁ ਦਾ ਜਵਾਕ ਆ, ਐਂ ਤੇਥੋਂ ਜਵਾਕ ਨਹੀਂ ਪਾਲਿਆ ਜਾਣਾ, ਤੂੰ ਖੇਤੀਬਾੜੀ ਕਰੇਗਾ ਕਿ ਬੱਚੇ ਨੂੰ ਸੰਭਾਲੇਗਾ, ਵੀ ਤੈਨੂੰ ਵਿਆਹ ਕਰਾ ਲੈਣਾ ਚਾਹੀਦਾ। ਤਾਂ ਨਾਲ ਦੀ ਨਾਲ ਗੱਲਾਂ ਦੇ ਵਿੱਚ ਗੁਰਚਰਨ ਦੀ ਘਰ ਵਾਲੀ ਸੁਖਦੇਵ ਦੀ ਭਰਜਾਈ ਸੁਖਦੇਵ ਨੂੰ ਕਹਿੰਦੀ ਕਿ ਦੇਖ ਮੇਰੀ ਛੋਟੀ ਭੈਣ ਆ, ਉਹਦਾ ਮੈਂ ਤੈਨੂੰ ਰਿਸ਼ਤਾ ਕਰਾ ਦਿੰਨੀ ਆ। ਉਹ ਕਹਿੰਦਾ ਵੀ ਤੇਰੀ ਭੈਣ ਦਾ ਤਾਂ ਤਲਾਕ ਹੋਇਆ ਵਿਆ। ਤਾਂ ਉਹ ਕਹਿੰਦੀ ਫਿਰ ਤੂੰ ਕਿਹੜਾ ਕ ਕੁਆਰਾ ਮੁੰਡਾ ਗਾ, ਵੀ ਤੇਰੇ ਵੀ ਤਾਂ ਘਰ ਵਾਲੀ ਦੀ ਮੌਤ ਹੋਈ ਆ। ਉਹ ਕਹਿੰਦਾ ਮੈਂ ਤੇਰੀ ਭੈਣ ਦਾ ਰਿਸ਼ਤਾ ਨਹੀਂ ਲੈਣਾ, ਕਿਉਂਕਿ ਸੁਖਦੇਵ ਨੂੰ ਪਤਾ ਸੀ ਕਿ ਜਿੰਨੀ ਕੁ ਤੇਜ਼ ਮੇਰੀ ਭਰਜਾਈ ਆ ਉਦੋਂ ਦੁੱਗਣੀ ਤਿੱਗਣੀ ਤੇਜ਼ ਇਹਦੀ ਭੈਣ ਆ। ਤੇ ਉਹਨੂੰ ਇਹ ਵੀ ਪਤਾ ਸੀ ਵੀ ਸ਼ੁਰੂ ਤੋਂ ਹੀ ਮੇਰੇ ਭਰਜਾਈ ਆ ਜਿਹੜੀ ਮੇਰੇ ਨਾਲ ਖਾਰ ਖਾਂਦੀ ਰਹੀ ਆ, ਫਿਰ ਇਹਦੀ ਭੈਣ ਮੇਰੀ ਕਿੱਥੋਂ ਬਣ ਜੂ, ਵੀ ਇਹਨਾਂ ਦੋਨਾਂ ਭੈਣਾਂ ਨੇ ਏਕਾ ਕਰ ਲੈਣਾ ਵੀ ਮੇਰਾ ਜਵਾਕ ਰੁੱਲ ਜੂ। ਕਹਿੰਦਾ ਵੀ ਮੈਂ ਨਹੀਂ ਰਿਸ਼ਤਾ ਲੈਂਦਾ। ਤੇ ਗੁਰਚਰਨ ਤੇ ਉਹਦੇ ਘਰ ਵਾਲੀ ਇਸ ਗੱਲ ਦਾ ਗੁੱਸਾ ਕਰਦੇ ਆ। ਚਲੋ ਉਹ ਚਲੇ ਜਾਂਦੇ ਆ। ਉਸ ਤੋਂ ਬਾਅਦ ਸੁਖਦੇਵ ਦੀ ਮਾਂ ਉਹਨੂੰ ਸਮਝਾਉਂਦੀ ਆ ਕਿ ਦੇਖ ਪੁੱਤ ਤੈਨੂੰ ਵਿਆਹ ਤਾਂ ਕਰਾਉਣਾ ਪਊ। ਉਹ ਕਹਿੰਦਾ ਮਾਂ ਮੈਨੂੰ ਪਤਾ ਵੀ ਮੈਨੂੰ ਵਿਆਹ ਕਰਾਉਣਾ ਪਊ, ਪਰ ਮੈਂ ਭਰਜਾਈ ਦੀ ਭੈਣ ਦਾ ਰਿਸ਼ਤਾ ਨਹੀਂ ਲੈਣਾ। ਉਹ ਕਹਿੰਦੀ ਵੀ ਚੱਲ ਉਹਦਾ ਤਾਂ ਤੂੰ ਨਹੀਂ ਲੈਣਾ, ਵੀ ਜੇ ਕੋਈ ਹੋਰ ਰਿਸ਼ਤਾ ਆਵੇ ਤਾਂ। ਉਹ ਕਹਿੰਦਾ ਵੀ ਫਿਰ ਆਪਾਂ ਸੋਚ ਲਾਂਗੇ। ਤੇ ਮਹੀਨੇ ਕੁ ਬਾਅਦ ਹੀ ਪਿੰਡ ਦੇ ਵਿੱਚੋਂ ਉਹਨੂੰ ਕੋਈ ਦੱਸ ਪਾਉਂਦਾ ਇੱਕ ਗਰੀਬ ਘਰ ਦੀ ਨਰਮ ਕੁੜੀ ਜਿਹੜੀ ਕਿ ਕੁਆਰੀ ਹੁੰਦੀ ਆ, ਉਹਦਾ ਚਲੋ ਭਈ ਰਿਸ਼ਤਾ ਸੁਖਦੇਵ ਸਿੰਘ ਨੂੰ ਹੋ ਜਾਂਦਾ। ਸੁਖਦੇਵ ਸਿੰਘ ਬੜੀ ਸਾਦਗੀ ਦੇ ਨਾਲ ਵਿਆਹ ਕਰਾਉਂਦਾ, ਚੁੰਨੀ ਚੜ੍ਹਾ ਕੇ ਉਸ ਕੁੜੀ ਨੂੰ ਆਪਣੀ ਪਤਨੀ ਬਣਾ ਕੇ ਘਰ ਲਿਆਉਂਦਾ। ਉਸ ਕੁੜੀ ਦਾ ਨਾਮ ਜਸਵੀਰ ਹੁੰਦਾ। ਜਸਵੀਰ ਬਹੁਤ ਹੀ ਨਰਮ ਸੁਭਾਅ ਦੀ ਸੁਘੜ ਸਿਆਣੀ ਕੁੜੀ ਸੀ ਤੇ ਆਉਂਦੀ ਹੀ ਉਹ ਸੁਖਦੇਵ ਨੂੰ, ਉਹਦੇ ਮਾਂ ਪਿਓ ਨੂੰ ਤੇ ਉਹਦੇ ਬੱਚੇ ਨੂੰ ਵਧੀਆ ਤਰੀਕੇ ਨਾਲ ਸਾਂਭਣ ਲੱਗ ਜਾਂਦੀ ਆ, ਘਰ-ਬਾਰ ਵਧੀਆ ਸੰਭਾਲ ਲੈਂਦੀ ਆ ਤੇ ਸੁਖਦੇਵ ਦੇ ਪੁੱਤਰ ਨੂੰ ਉਹ ਆਪਣੇ ਸਕੇ ਪੁੱਤਰ ਨਾਲੋਂ ਵੀ ਵੱਧ ਪਿਆਰ ਕਰਦੀ ਆ। ਚਲੋ ਸਮਾਂ ਗੁਜ਼ਰਦਾ, ਦੋ ਤਿੰਨ ਸਾਲ ਬੀਤ ਜਾਂਦੇ ਆ ਤੇ ਸੁਖਦੇਵ ਦਾ ਮੁੰਡਾ ਹੁਣ ਵੱਡਾ ਹੋਣ ਲੱਗ ਜਾਂਦਾ। ਤੇ ਹੁਣ ਸੁਖਦੇਵ ਦੇ ਘਰ ਵਾਲੀ ਕਹਿੰਦੀ ਵੀ ਦੇਖ ਇੱਕ ਮੁੰਡਾ ਤਾਂ ਆਪਣੇ ਹੈਗਾ, ਵੀ ਮੇਰਾ ਵੀ ਕੋਈ ਬੱਚਾ ਹੋਣਾ ਚਾਹੀਦਾ, ਵੀ ਚੱਲ ਜੇ ਆਪਣੇ ਧੀ ਹੋ ਜੇ ਤਾਂ ਆਪਣਾ ਪਰਿਵਾਰ ਪੂਰਾ ਹੋ ਜੇ। ਚਲੋ ਭਈ ਉਹ ਬੱਚਾ ਜਦੋਂ ਹਨਾ ਚਾਂਸ ਲੈਂਦੇ ਆ, ਗਰਭਵਤੀ ਉਹ ਹੁੰਦੀ ਆ, ਤਾਂ ਨੌ ਮਹੀਨਿਆਂ ਬਾਅਦ ਜਸਵੀਰ ਦੀ ਕੁੱਖੋਂ ਇੱਕ ਬੜੀ ਪਿਆਰੀ ਬੇਟੀ ਦਾ ਜਨਮ ਹੁੰਦਾ ਤੇ ਪਰਿਵਾਰ ਖੁਸ਼ ਹੋ ਜਾਂਦਾ ਵੀ ਚਲੋ ਪੁੱਤ ਹੈਗਾ ਸੀ, ਧੀ ਹੋ ਗਈ। ਤੇ ਹੁਣ ਤੱਕ ਸੁਖਦੇਵ ਦਾ ਮੁੰਡਾ ਪੰਜ ਛੇ ਸਾਲ ਦਾ ਹੋ ਗਿਆ ਸੀ ਤੇ ਉਹਨੂੰ ਸਕੂਲ ਪੜ੍ਹਨ ਲਾ ਦਿੱਤਾ ਸੀ। ਸਾਰਾ ਪਰਿਵਾਰ ਵਧੀਆ ਖੁਸ਼ ਹੁੰਦਾ, ਪਰ ਗੁਰਚਰਨ ਤੇ ਉਹਦੇ ਘਰ ਵਾਲੀ ਇਹਨਾਂ ਨਾਲ ਨਾਰਾਜ਼ ਰਹਿੰਦੇ ਆ, ਬੋਲਦੇ ਨਹੀਂ। ਪਰ ਫਿਰ ਵੀ ਜਸਵੀਰ ਆ ਜਿਹੜੀ ਕੋਈ ਵੀ ਕੰਮ ਕਰਨਾ ਆਪਣੀ ਜਠਾਣੀ ਨੂੰ ਪੁੱਛ ਕੇ ਕਰਦੀ, ਉਹਦਾ ਬੜਾ ਆਦਰ ਸਤਿਕਾਰ ਕਰਦੀ। ਇਸੇ ਤਰ੍ਹਾਂ ਦਿਨ ਗੁਜ਼ਰਦੇ ਆ। ਸੁਖਦੇਵ ਦਾ ਮੁੰਡਾ ਵੀ ਆਪਣੀ ਮਾਂ ਦਾ ਬਿਲਕੁਲ ਵੀ ਵਿਸਾਹ ਨਹੀਂ ਕਰਦਾ। ਸਾਲ ਗੁਜ਼ਰਦੇ ਆ, ਦੋ ਸਾਲ ਗੁਜ਼ਰਦੇ ਆ, ਪੰਜ ਛੇ ਸਾਲ ਗੁਜ਼ਰ ਜਾਂਦੇ ਆ ਤੇ ਮੁੰਡਾ ਜਿਹੜਾ ਗੱਭਰੂ ਹੋ ਜਾਂਦਾ। ਇੱਕ ਦਿਨ ਮੁੰਡਾ ਸਕੂਲੋਂ ਆਉਂਦਾ, ਆ ਕੇ ਉਹ ਆਪਣੀ ਦਾਦੀ ਨੂੰ ਕਹਿੰਦਾ ਵੀ ਦਾਦੀ, ਤੂੰ ਮੇਰੇ ਤੋਂ ਇੰਨੀ ਵੱਡੀ ਗੱਲ ਕਿਉਂ ਲੁਕੋਈ? ਉਹ ਕਹਿੰਦੀ, ਪੁੱਤ ਮੈਂ ਕੀ ਲੁਕੋਇਆ ਤੇਥੋਂ, ਨਾਲੇ ਤੂੰ ਐਂ ਕਿਉਂ ਬੋਲਦਾ, ਤੂੰ ਤਾਂ ਕਦੇ ਐਂ ਬੋਲਿਆ ਨਹੀਂ। ਜਦੋਂ ਜਸਵੀਰ ਨੂੰ ਪਤਾ ਲੱਗਦਾ ਵੀ ਅੱਜ ਮੁੰਡਾ ਗੁੱਸੇ ਜਿਹੇ 'ਚ ਬੋਲੀ ਜਾਂਦਾ, ਵੀ ਇਹਨੂੰ ਕੀ ਹੋ ਗਿਆ, ਉਹ ਕਹਿੰਦੀ, ਪੁੱਤ ਤੂੰ ਆਪਦੀ ਦਾਦੀ ਨਾਲ ਕਿਵੇਂ ਗੱਲ ਕਰਦਾ, ਐਂ ਕਾਹਤੋਂ ਬੋਲਦਾ? ਕਹਿੰਦਾ ਕਿ ਤੂੰ ਤਾਂ ਸਾਡੇ ਵਿੱਚ ਨਾ ਹੀ ਬੋਲ, ਤੈਨੂੰ ਤਾਂ ਮੈਂ ਬੁਲਾਇਆ ਨਹੀਂ। ਉਹ ਨਾ ਉਹਨੂੰ ਗਲ ਨਾਲ ਲਾਉਂਦੀ ਆ, ਉਹਨੂੰ ਕਹਿੰਦੀ, ਪੁੱਤ ਕੀ ਹੋ ਗਿਆ ਮੇਰੇ ਪੁੱਤ ਨੂੰ, ਕਿਸੇ ਨੇ ਕੁਛ ਕਹਿ ਤਾ? ਨਹੀਂ ਮੇਰੇ ਲੱਡੂ ਨੂੰ ਕਿਸੇ ਨੇ ਕੁਛ ਕਹਿ ਤਾ, ਬਾਹਰ ਗੁੱਸੇ ਹੋ ਕੇ ਆਇਆ ਮੇਰਾ ਪੁੱਤ। ਜਦੋਂ ਉਹ ਆ ਕੇ ਉਹਨੂੰ ਗਲ ਨਾਲ ਲਾਉਣ ਦੀ ਕੋਸ਼ਿਸ਼ ਕਰਦੀ ਆ ਤਾਂ ਉਹ ਉਹਨੂੰ ਧੱਕਾ ਜਿਹਾ ਦੇ ਕੇ ਕਹਿੰਦਾ ਵੀ ਤੂੰ ਤਾਂ ਮੈਨੂੰ ਨਾ ਹੀ ਬੁਲਾ। ਚਲੋ ਭਈ ਉਹ ਉਦਾਸ ਹੋ ਜਾਂਦੀ ਹੈ, ਪਰ ਉਹ ਕੁਛ ਬੋਲਦੀ ਨਹੀਂ। ਸ਼ਾਮ ਨੂੰ ਜਦੋਂ ਸੁਖਦੇਵ ਸਿੰਘ ਆਉਂਦਾ ਤਾਂ ਉਹ ਦੱਸਦੀ ਆ ਉਹਨੂੰ ਵੀ ਅੱਜ ਤਾਰੀ ਨੂੰ ਪਤਾ ਨਹੀਂ ਕੀ ਹੋ ਗਿਆ, ਵੀ ਅੱਜ ਮੈਨੂੰ ਪੁੱਠਾ ਸਿੱਧਾ ਜਿਹਾ ਵੀ ਬੋਲਿਆ, ਬੇਬੇ ਨੂੰ ਵੀ ਠੀਕ ਨਹੀਂ ਬੋਲਿਆ, ਵੀ ਅੰਦਰ ਪਿਆ ਗਾ। ਸੁਖਦੇਵ ਜਾ ਕੇ ਤਾਰੀ ਕੋਲ ਜਾਂਦਾ ਤਾਂ ਤਾਰੀ ਸੁੱਤਾ ਪਿਆ ਹੁੰਦਾ। ਸੁਖਦੇਵ ਉਹਨੇ ਪੈਰੀਂ ਮੁੜ ਆਉਂਦਾ। ਉਹ ਕਹਿੰਦਾ ਵੀ ਐਵੇਂ ਬੱਚਾ ਬਾਹਰੋਂ ਗੁੱਸੇ ਹੋ ਕੇ ਆਇਆ ਹੋਊ, ਕਿਸੇ ਨਾਲ ਲੜ ਲੁੜ ਪਿਆ ਹੋਣਾ, ਵੀ ਊਂ ਤਾਂ ਇਹ ਐਂ ਕਰਦਾ ਨਹੀਂ। ਉਸ ਦਿਨ ਤੋਂ ਬਾਅਦ ਤਾਰੀ ਦਾ ਜਿਹੜਾ ਵਿਵਹਾਰ ਆ ਆਪਣੀ ਮਾਂ ਪ੍ਰਤੀ ਬਦਲ ਜਾਂਦਾ। ਜੇ ਉਹਦੀ ਮਾਂ ਨੂੰ ਬੁਲਾਉਂਦੀ ਆ ਤਾਂ ਬੋਲਦਾ ਨਹੀਂ, ਜੇ ਰੋਟੀ ਫੜਾਉਂਦੀ ਆ ਤਾਂ ਰੋਟੀ ਨਹੀਂ ਫੜਦਾ, ਤੇ ਆਪਣੀ ਭੈਣ ਜਿਹਨੂੰ ਕਿ ਉਹ ਇੰਨਾ ਜ਼ਿਆਦਾ ਪਿਆਰ ਕਰਦਾ ਸੀ ਉਹਨੂੰ ਵੀ ਬੁਲਾਉਣਾ ਛੱਡ ਦਿੰਦਾ। ਘਰ ਦੇ ਮੈਂਬਰ ਆ ਜਿਹੜੇ ਉਹ ਹੈਰਾਨ ਹੁੰਦੇ ਆ ਵੀ ਇਹਨੂੰ ਕੀ ਹੋ ਗਿਆ। ਅੱਡੋ ਅੱਡੀ ਸਾਰੇ ਪੁੱਛਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਕਿਸੇ ਨੂੰ ਕੁਛ ਨਹੀਂ ਦੱਸਦਾ। ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਉਹ ਸਾਰਾ ਦਿਨ ਜਸਵੀਰ ਆ ਜਿਹੜੀ ਉਹ ਝੋਰੇ 'ਚ ਰਹਿੰਦੀ ਆ ਵੀ ਮੇਰੇ ਪੁੱਤ ਨੂੰ ਕੀ ਹੋ ਗਿਆ। ਤਾਂ ਚਲੋ ਭਾਈ ਉਹ ਬੁਲਾਉਣ ਦੀ ਕੋਸ਼ਿਸ਼ ਕਰਦੀ ਆ, ਪਰ ਉਹ ਬੋਲਦਾ ਨਹੀਂ। ਤੇ ਇੱਕ ਦਿਨ ਤਾਂ ਹੱਦ ਹੋ ਜਾਂਦੀ ਆ ਜਦੋਂ ਤਾਰੀ ਸ਼ਰਾਬ ਦੇ ਨਾਲ ਰੱਜਿਆ ਹੋਇਆ ਘਰ ਆਉਂਦਾ ਤੇ ਆ ਕੇ ਉਹ ਆਪਣੇ ਪਿਓ ਨੂੰ ਤੇ ਮਾਂ ਨੂੰ ਗਾਲਾਂ ਕੱਢਣ ਲੱਗ ਜਾਂਦਾ। ਉਹ ਦੋਨੋਂ ਜਾਣੇ ਕਹਿੰਦੇ ਵੀ ਅੱਜ ਤੂੰ ਪੀ ਕੇ ਆਇਆ। ਉਹਦਾ ਪਿਓ ਆ ਨਾ ਉਹਦੇ ਚਪੇੜ ਮਾਰਦਾ। ਜਸਵੀਰ ਤੇ ਉਹਦੀ ਧੀ ਜਾ ਕੇ ਫੜਦੀਆਂ ਨੇ ਵੀ ਤੂੰ ਐਂ ਕਾਹਤੋਂ ਮਾਰਦਾ, ਤਾਂ ਤਾਰੀ ਜਸਵੀਰ ਨੂੰ ਤੇ ਆਪਦੀ ਭੈਣ ਨੂੰ ਧੱਕਾ ਦੇ ਦਿੰਦਾ। ਉਹ ਦੇਖਦੇ ਆ ਵੀ ਝਿੜਕਿਆ ਇਹਦੇ ਪਿਓ ਨੇ ਆ, ਗੁੱਸਾ ਸਾਡੇ ਤੇ ਲਾਉਂਦਾ। ਉਸ ਦਿਨ ਤੋਂ ਬਾਅਦ ਤਾਰੀ ਦੀ ਝਿਜਕ ਇੰਨੀ ਖੁੱਲ੍ਹੀ ਵੀ ਉਹ ਰੋਜ਼ ਸ਼ਰਾਬ ਪੀਂਦਾ ਤੇ ਘਰੇ ਨਾ ਵੜਦਾ ਸਾਰਾ ਸਾਰਾ ਦਿਨ, ਤੇ ਪੜ੍ਹਾਈ ਵੱਲੋਂ ਬਿਲਕੁਲ ਵੀ ਉਹ ਧਿਆਨ ਜਿਹੜਾ ਆਪਦਾ ਹਟਾ ਲੈਂਦਾ। ਹੁਣ ਘਰ ਦੇ ਫਿਕਰਮੰਦ ਹੁੰਦੇ ਆ ਤੇ ਹੌਲੀ ਹੌਲੀ ਘਰ ਦਾ ਮਾਹੌਲ ਆ ਜਿਹੜਾ ਉਹ ਹੋਰ ਵੀ ਜ਼ਿਆਦਾ ਵਿਗੜ ਜਾਂਦਾ। ਜਸਵੀਰ ਕੌਰ ਇਸੇ ਝੋਰੇ 'ਚ ਰਹਿੰਦੀ ਆ। ਜਗਤਾਰ ਤਾਰੀ ਪੜ੍ਹਨ ਦੇ ਵਿੱਚ ਜਮਾਂ ਰੁਚੀ ਨਹੀਂ ਲੈਂਦਾ ਤੇ ਸਕੂਲ ਵੀ ਕਦੇ ਗਿਆ ਕਦੇ ਨਾ ਗਿਆ। ਤੇ ਇੱਧਰੋਂ ਜਿਹੜੀ ਉਹਦੀ ਭੈਣ ਹੁੰਦੀ ਆ ਉਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਹੁੰਦੀ ਆ। ਸਾਰਾ ਪਰਿਵਾਰ ਹੈ ਨਾ ਆਪਸ ਦੇ ਵਿੱਚ ਜਿਹਦਾ ਇੰਨਾ ਪਿਆਰ ਸੀ ਉਹ ਹੁਣ ਇੱਕ ਤਰ੍ਹਾਂ ਨਾਲ ਵਿਖਰ ਗਿਆ ਹੁੰਦਾ ਤੇ ਜਸਵੀਰ ਆਪਣੇ ਮਾੜੇ ਕਰਮਾਂ ਨੂੰ ਰੋਂਦੀ ਰਹਿੰਦੀ ਆ।
ਸੁਖਦੇਵ ਵੀ ਆਪਣੇ ਪੁੱਤਰ ਦੇ ਫਿਕਰ ਦੇ ਵਿੱਚ ਅੱਧਾ ਰਹਿ ਗਿਆ ਸੀ ਤੇ ਆਪਣੇ ਪੋਤੇ ਦੇ ਇਸ ਹਾਲਤ ਨੂੰ ਦੇਖ ਕੇ ਸੁਖਦੇਵ ਦੇ ਮਾਂ-ਪਿਓ ਵੀ ਇੱਕ ਇੱਕ ਕਰਕੇ ਇਸ ਦੁਨੀਆ ਤੋਂ ਚਲੇ ਜਾਂਦੇ ਆ। ਸੁਖਦੇਵ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਦਾ। ਮੁੰਡਾ ਜਦੋਂ ਵੀ ਘਰ ਆਉਂਦਾ, ਕਿਸੇ ਨੂੰ ਸਿੱਧੇ ਮੂੰਹ ਨਾਲ ਬੋਲਦਾ। ਕੁੜੀ ਸੀ ਜਿਹੜੀ, ਉਹ ਵੀ ਸਹਿਮੀ ਰਹਿੰਦੀ, ਜਸਵੀਰ ਵੀ, ਵਿਚਾਰੀਆਂ ਕੁਛ ਨਾ ਬੋਲਦੀਆਂ। ਕਰਦੇ ਕਰਾਉਂਦੇ ਚਲੋ ਕੁੜੀ ਮੁਟਿਆਰ ਹੋ ਜਾਂਦੀ ਆ ਤੇ ਉਹ ਪੜ੍ਹਾਈ ਦੇ ਵਿੱਚ ਵਧੀਆ ਹੁਸ਼ਿਆਰ ਹੁੰਦੀ ਆ। ਪਲੱਸ ਟੂ ਤੋਂ ਬਾਅਦ ਉਹ ਜੀ ਐਨ ਐਮ ਕਰ ਲੈਂਦੀ ਆ। ਜੀ ਐਨ ਐਮ ਕਰਨ ਤੋਂ ਬਾਅਦ ਉਹ ਨਰਸ ਲੱਗ ਜਾਂਦੀ ਆ। ਤੇ ਹੁਣ ਜਸਵੀਰ ਕਹਿੰਦੀ ਵੀ ਦੇਖ, ਮੁੰਡੇ ਦੇ ਹਾਲਾਤ ਤਾਂ ਆਪਾਂ ਨੂੰ ਪਤਾ ਹੀ ਆ, ਵੀ ਆਪਣੀ ਕੁੜੀ ਵਧੀਆ ਪੜ੍ਹ ਗਈ, ਵੀ ਹੁਣ ਚੰਗਾ ਮੁੰਡਾ ਦੇਖ ਕੇ ਇਹਦਾ ਵਿਆਹ ਕਰ ਦਈਏ। ਉਹ ਕਹਿੰਦਾ ਵੀ ਜੇ ਆਪਾਂ ਮੁੰਡੇ ਨੂੰ ਛੱਡ ਕੇ ਕੁੜੀ ਦਾ ਵਿਆਹ ਕਰ ਲਿਆ, ਅਗਲਾ ਕਹਿ ਦੂ ਵੀ ਕੁੜੀ ਛੋਟੀ ਸੀ, ਉਹ ਪਹਿਲਾਂ ਵਿਆਹਤੀ, ਵੀ ਆਪਾਂ ਮੁੰਡੇ ਵਾਸਤੇ ਰਿਸ਼ਤਾ ਲੱਭੀਏ। ਪਰ ਜਦੋਂ ਵੀ ਉਹ ਕਿਸੇ ਨੂੰ ਰਿਸ਼ਤੇ ਦੀ ਗੱਲ ਕਹਿੰਦੇ ਆ ਤਾਂ ਹਰੇਕ ਕਹਿ ਦਿੰਦਾ, ਭਾਈ ਤੁਹਾਡਾ ਮੁੰਡਾ ਤਾਂ ਇੰਨੀ ਦਾਰੂ ਪੀਂਦਾ ਗਾ, ਨਸ਼ੇ ਕਰਦਾ, ਵੀ ਇਹਨੂੰ ਕੌਣ ਰਿਸ਼ਤਾ ਕਰੂਗਾ। ਤੇ ਹੁਣ ਜਸਵੀਰ ਕੌਰ ਨੂੰ ਤੇ ਸੁਖਦੇਵ ਨੂੰ ਇਹ ਪਤਾ ਲੱਗ ਗਿਆ ਸੀ ਵੀ ਇਹਨੂੰ ਰਿਸ਼ਤਾ ਨਹੀਂ ਹੁੰਦਾ। ਇਸ ਕਰਕੇ ਉਹ ਆਪਦੀ ਕੁੜੀ ਵਾਸਤੇ ਵਧੀਆ ਰਿਸ਼ਤਾ ਵੇਖਦੇ ਆ। ਮੁੰਡਾ ਜਿਹੜਾ ਉਹ ਬੀ ਐਸ ਸੀ ਨਰਸਿੰਗ ਹੁੰਦਾ ਤੇ ਪੜ੍ਹਿਆ ਲਿਖਿਆ ਸੋਹਣਾ ਸੁਨੱਖਾ ਮੁੰਡਾ ਹੁੰਦਾ। ਚਲੋ ਰਿਸ਼ਤਾ ਪਸੰਦ ਆ ਜਾਂਦਾ ਤੇ ਸੁਖਦੇਵ ਸਿੰਘ ਆਪਣੀ ਧੀ ਦਾ ਵਿਆਹ ਕਰ ਦਿੰਦਾ। ਧੀ ਵਿਆਹੀ ਜਾਂਦੀ ਆ, ਪਰ ਉਹਦੇ ਪੁੱਤ ਦਾ ਉਹੀ ਹਾਲ ਹੁੰਦਾ, ਉਵੇਂ ਨਸ਼ੇ ਕਰਦਾ, ਕਦੇ ਮਾਂ ਨੂੰ ਕੁੱਟਦਾ, ਕਦੇ ਪਿਓ ਨੂੰ ਕੁੱਟਦਾ। ਦੋਨੇ ਜੀ ਇੰਨਾ ਝੋਰਾ ਕਰਦੇ। ਤੇ ਹੁਣ ਗੁਰਚਰਨ ਦੇ ਘਰ ਵਾਲੀ ਹੈ ਜਿਹੜੀ, ਉਹ ਲੋਕਾਂ 'ਚ ਕਹਿੰਦੀ ਵੀ ਇਹੀ ਸੁਖਦੇਵ ਸੀ ਜਿਹੜਾ ਪੈਰ 'ਤੇ ਪਾਣੀ ਨਹੀਂ ਪੈਣ ਦਿੰਦਾ ਸੀ, ਮੇਰੀ ਭੈਣ ਦਾ ਰਿਸ਼ਤਾ ਲੈਣ ਵੇਲੇ ਤਾਂ ਨਾ ਨੁੱਕਰ ਕਰਦਾ ਸੀ, ਜਿਹੜੀ ਹੁਣ ਲਿਆਂਦੀ ਸੀ ਉਹਨੇ ਕਿਹੜਾ ਮੁੰਡਾ ਸਾਂਭ ਲਿਆ, ਹੁਣ ਕਿਹੜਾ ਆਪਦਾ ਮੁੰਡਾ ਬਚਾ ਲਿਆ। ਇਸ ਤਰ੍ਹਾਂ ਦੇ ਤਾਨੇ ਮਿਹਣੇ ਉਹ ਲੋਕਾਂ 'ਚ ਗੱਲਾਂ ਕਰਦੀ ਆ। ਤਾਂ ਇਹ ਗੱਲਾਂ ਜਦੋਂ ਜਸਵੀਰ ਤੱਕ ਪਹੁੰਚਦੀਆਂ ਤਾਂ ਉਹਦਾ ਮਨ ਬੜਾ ਦੁਖੀ ਹੁੰਦਾ। ਉਹ ਸੋਚਦੀ ਵੀ ਮੈਂ ਤਾਂ ਇਹਦਾ ਕਦੇ ਮਾੜਾ ਨਹੀਂ ਕੀਤਾ, ਵੀ ਇਹਨੇ ਕਦੇ ਆ ਕੇ ਦੁੱਖ ਦਰਦ ਤਾਂ ਕੀ ਵੰਡਾਉਣਾ, ਵੀ ਉਤੋਂ ਤਾਨੇ ਮਿਹਣੇ ਦਿੰਦੀ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਤੇ ਇੱਕ ਦਿਨ ਨਾ ਸੁਖਦੇਵ ਸਿੰਘ ਆ ਜਿਹੜਾ, ਉਹ ਅੱਧੀ ਰਾਤ ਤੱਕ ਉਡੀਕਦਾ ਰਹਿੰਦਾ, ਤਾਰੀ ਘਰੇ ਨਹੀਂ ਆਉਂਦਾ। ਤਾਂ ਅੱਧੀ ਰਾਤ ਨੂੰ ਉਹਨਾਂ ਦੇ ਘਰ ਦਾ ਦਰਵਾਜ਼ਾ ਖੜਕਦਾ। ਜਦੋਂ ਸੁਖਦੇਵ ਦਰਵਾਜ਼ਾ ਖੋਲ੍ਹਣ ਜਾਂਦਾ ਤਾਂ ਦੋ ਤਿੰਨ ਮੁੰਡੇ ਆ ਜਿਹੜੇ, ਉਹ ਉਹਦੇ ਪੁੱਤ ਨੂੰ ਮੋਢਿਆਂ 'ਤੇ ਪਾਈ ਆਉਂਦੇ ਹੁੰਦੇ ਆ ਤੇ ਉਹਨੂੰ ਕਹਿੰਦੇ ਆ ਵੀ ਤਾਰੀ ਨੂੰ ਪਤਾ ਨਹੀਂ ਕੀ ਹੋ ਗਿਆ। ਘਬਰਾ ਜਾਂਦਾ ਤੇ ਉਹ ਵੇਖਦੇ ਆ ਵੀ ਤਾਰੀ ਆ ਜਿਹੜਾ, ਉਹਦੇ ਮੂੰਹ 'ਚੋਂ ਝੱਗ ਵਗ ਰਹੀ ਹੁੰਦੀ ਆ ਤੇ ਉਹ ਕੋਈ ਹੋਸ਼ 'ਚ ਨਹੀਂ ਹੁੰਦਾ। ਤੇ ਹੁਣ ਉਹ ਡਰ ਜਾਂਦੇ ਆ ਵੀ ਇਹਨੇ ਕੁਛ ਖਾ ਪੀ ਲਿਆ ਜਾਂ ਕੀ ਕਰਤਾ। ਚਲ ਭਾਈ ਉਹਨਾਂ ਆਪਦੀ ਧੀ ਨੂੰ ਫੋਨ ਕਰਦੇ ਆ ਵੀ ਤੇਰੀ ਡਿਊਟੀ ਦਿਨ ਦੀ ਆ ਕਿ ਰਾਤ ਦੀ ਆ? ਉਹ ਕਹਿੰਦੀ ਵੀ ਡਿਊਟੀ ਤਾਂ ਮੇਰੀ ਦਿਨ ਦੀ ਸੀ, ਵੀ ਅਸੀਂ ਤਾਂ ਦੋਨੋਂ ਆ ਗਏ, ਕਿਉਂਕਿ ਉਹਨਾਂ ਦੀ ਧੀ ਤੇ ਜਵਾਈ ਇੱਕੋ ਹਸਪਤਾਲ ਦੇ ਵਿੱਚ ਕੰਮ ਕਰਦੇ ਹੁੰਦੇ ਆ। ਉਹ ਕਹਿੰਦੀ ਵੀ ਅਸੀਂ ਆ ਜਾਂਦੇ ਆ। ਚੱਲ ਚਲੋ ਅੱਧੀ ਰਾਤ ਨੂੰ ਇਹ ਦੋਨੋਂ ਜੀ ਉਹਨੂੰ ਗੱਡੀ 'ਚ ਪਾ ਕੇ ਲੈ ਜਾਂਦੇ ਆ ਤੇ ਉੱਧਰੋਂ ਕੁੜੀ ਤੇ ਉਹਦੇ ਘਰ ਵਾਲਾ ਆ ਜਾਂਦੇ ਆ। ਜਦੋਂ ਆ ਕੇ ਵੇਖਦੇ ਆ ਤਾਂ ਇਹਦੀ ਹਾਲਤ ਆ ਜਿਹੜੀ ਕਾਫੀ ਨਾਜ਼ੁਕ ਹੁੰਦੀ ਆ। ਅਸਲ ਦੇ ਵਿੱਚ ਇਹਨੇ ਜ਼ਹਿਰੀਲੀ ਸ਼ਰਾਬ ਪੀ ਲਈ ਹੁੰਦੀ ਆ।
ਮੁੰਡਿਆਂ ਦੇ ਨਾਲ ਬੈਠ ਕੇ। ਤਾਂ ਚਲੋ ਡਾਕਟਰ ਨੂੰ ਬੁਲਾਇਆ ਜਾਂਦਾ। ਡਾਕਟਰ ਜਦੋਂ ਆ ਕੇ ਚੈੱਕ ਕਰਦੇ ਆ, ਉਹ ਕਹਿੰਦੇ ਵੀ ਸਾਰਾ ਹੈ ਨਾ ਇਹਦਾ ਅੰਦਰੋਂ ਸਾਫ਼ ਕਰਨਾ ਪਊਗਾ, ਵੀ ਨਹੀਂ ਇਹਦੀ ਮੌਤ ਆ। ਚਲੋ ਭਈ ਸਾਰੀ ਰਾਤ ਹੈ ਨਾ ਕੁੜੀ, ਉਹਦੇ ਘਰ ਵਾਲਾ ਅਤੇ ਡਾਕਟਰ ਆ ਜਿਹੜੇ ਲੱਗੇ ਰਹਿੰਦੇ ਆ ਆਈ ਸੀ ਯੂ ਦੇ ਵਿੱਚ, ਅੰਦਰੋਂ ਇਹਦੇ ਸਾਰੀ ਜ਼ਹਿਰ ਕੱਢਦੇ ਆ ਅਤੇ ਉਸ ਤੋਂ ਬਾਅਦ ਇਹਨੂੰ ਰਿਲੈਕਸ ਕੀਤਾ ਜਾਂਦਾ ਅਤੇ ਦਵਾਈਆਂ ਲਾਈਆਂ ਜਾਂਦੀਆਂ। ਸਵੇਰ ਤੱਕ ਆ ਜਿਹੜੀ ਉਹ ਤਾਰੀ ਦੀ ਹਾਲਤ ਕਾਫੀ ਸੁਧਰ ਜਾਂਦੀ ਆ। ਤਾਰੀ ਦੇ ਮਾਂ ਪਿਓ ਵਿਚਾਰੇ ਉੱਥੇ ਬੈਠੇ ਅਰਦਾਸਾਂ ਕਰਦੇ ਆ। ਦਿਨ ਦੇ ਦਸ ਕੁ ਵਜੇ ਤਾਰੀ ਨੂੰ ਹੋਸ਼ ਆਉਂਦੀ ਆ, ਉਹ ਅੱਖ ਖੋਲ੍ਹਦਾ ਅਤੇ ਉਹ ਵੇਖਦਾ ਵੀ ਮੈਂ ਕਿੱਥੇ ਆ। ਜਦੋਂ ਉਹ ਵੇਖਦਾ ਤਾਂ ਉਹਦੀ ਮਾਂ, ਜਿਹੜੀ ਨੂੰ ਉਹ ਇੰਨੀ ਨਫ਼ਰਤ ਕਰਦਾ ਸੀ, ਉਹ ਨੰਗੇ ਪੈਰੀਂ ਉੱਥੇ ਬੈਠੀ ਪਾਠ ਕਰ ਰਹੀ ਹੁੰਦੀ ਆ ਵੀ ਮੇਰੇ ਪੁੱਤ ਨੂੰ ਕੁਛ ਨਾ ਹੋਵੇ। ਜਦੋਂ ਅੱਖ ਖੋਲ੍ਹਦਾ ਤਾਂ ਜਸਵੀਰ ਭੱਜ ਕੇ ਉਹਦੇ ਵੱਲ ਵੇਖਦੀ ਆ ਅਤੇ ਪਾਠ ਕਰਦੀ ਕਰਦੀ ਉੱਠ ਖੜ੍ਹਦੀ ਆ। ਪਾਠ ਕਰਦੀ ਕਰਦੀ ਉਹ ਭੱਜ ਕੇ ਆਪਦੇ ਪੁੱਤ ਨੂੰ ਕਹਿੰਦੀ, ਪੁੱਤ ਤੂੰ ਠੀਕ ਆ? ਸ਼ੁਕਰ ਆ ਪੁੱਤ ਤੂੰ ਅੱਖਾਂ ਖੋਲ੍ਹੀਆਂ, ਮੈਂ ਤਾਂ ਤੇਰੇ ਵਾਸਤੇ ਹੀ ਅਰਦਾਸਾਂ ਕਰ ਰਹੀ ਸੀ। ਅਤੇ ਆਪਦੀ ਮਾਂ ਨੂੰ ਰੋਂਦੀ ਦੇਖ ਕੇ ਤਾਰੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਆ ਅਤੇ ਉਹ ਕਹਿੰਦੀ ਵੀ ਨਾ ਮੇਰਾ ਪੁੱਤ ਰੋਣਾ ਨਹੀਂ। ਅਤੇ ਚਲੋ ਭਈ ਤਾਰੀ ਵੀ ਵਾਹਵਾ ਰੋਂਦਾ, ਜਸਵੀਰ ਉਹਨੂੰ ਗਲ ਨਾਲ ਲਾ ਲੈਂਦੀ ਆ ਅਤੇ ਇੰਨੇ ਉੱਥੇ ਸੁਖਦੇਵ ਵੀ ਆ ਜਾਂਦਾ। ਦੋਨੋਂ ਜੀ ਆਪਣੇ ਪੁੱਤ ਨੂੰ ਦੇਖ ਕੇ ਰੋਣ ਲੱਗ ਜਾਂਦੇ ਆ, ਗਮਗੀਨ ਮਾਹੌਲ ਹੋ ਜਾਂਦਾ। ਤਾਂ ਇੰਨੇ ਨੂੰ ਸੁਖਦੇਵ ਦੀ ਧੀ ਅਤੇ ਉਹਦਾ ਜਵਾਈ ਵੀ ਆ ਜਾਂਦੇ ਆ। ਉਹ ਵੇਖਦੇ ਆ ਵੀ ਤਾਰੀ ਨੂੰ ਹੋਸ਼ ਆ ਗਈ ਅਤੇ ਚਲੋ ਉਹ ਆਪਦੇ ਵੀਰ ਨੂੰ ਕਹਿੰਦੀ ਆ ਵੀ ਵੀਰਾ ਸ਼ੁਕਰ ਆ ਤੂੰ ਹੈ ਨਾ ਠੀਕ ਹੋ ਗਿਆ, ਵੀ ਕੀ ਹੋ ਗਿਆ ਸੀ ਤੈਨੂੰ। ਚਲੋ ਉਸ ਤੋਂ ਬਾਅਦ ਉਹ ਹੋਰ ਰੋਂਦਾ ਆਪਦੀ ਭੈਣ ਨੂੰ ਦੇਖ ਕੇ। ਹੁਣ ਭੈਣ ਸੀ, ਉਹਦਾ ਵੀ ਰੋਣ ਆ ਗਿਆ। ਸਾਰੇ ਜਦੋਂ ਰੋਣ ਲੱਗਦੇ ਆ ਤਾਂ ਫਿਰ ਸੁਖਦੇਵ ਦਾ ਜਵਾਈ ਕਹਿੰਦਾ ਵੀ ਤੁਸੀਂ ਤਾਂ ਸਾਰੇ ਕਮਲੇ ਹੋ, ਹੁਣ ਤਾਂ ਉਹ ਠੀਕ ਹੋਇਆ, ਵਧੀਆ ਹੋਇਆ ਅਤੇ ਤੁਸੀਂ ਸਾਰੇ ਰੋ ਰਹੇ ਹੋ, ਹੁਣ ਰੋਣ ਦਾ ਨਹੀਂ ਹੱਸਣ ਦਾ ਸਮਾਂ। ਇਹ ਕਹਿ ਕੇ ਉਹ ਸਾਰਿਆਂ ਨੂੰ ਹਸਾ ਦਿੰਦਾ। ਚਲੋ ਹਸਪਤਾਲ ਦੇ ਵਿੱਚ ਉਹਨੂੰ ਦੋ ਦਿਨ ਰੱਖਿਆ ਜਾਂਦਾ, ਉਸ ਤੋਂ ਬਾਅਦ ਛੁੱਟੀ ਮਿਲਦੀ ਆ। ਅਤੇ ਛੁੱਟੀ ਜਦੋਂ ਮਿਲਦੀ ਆ ਨਾ, ਉਹਦਾ ਬਿਹੇ ਬਿਹੇਵ ਆ ਜਿਹੜਾ ਵਿਵਹਾਰ ਆ ਬਿਲਕੁਲ ਬਦਲਿਆ ਹੁੰਦਾ। ਉਹ ਆਪਣੀ ਮਾਂ ਨੂੰ ਵਧੀਆ ਬੁਲਾਉਂਦਾ, ਪਿਓ ਨੂੰ ਵਧੀਆ ਬੁਲਾਉਂਦਾ। ਚਲੋ ਉਹਨੂੰ ਘਰ ਲਿਜਾਇਆ ਜਾਂਦਾ ਅਤੇ ਦੋਨੋਂ ਜੀ ਸ਼ੁਕਰ ਕਰਦੇ ਆ। ਘਰ ਜਾ ਕੇ ਉਹ ਆਪਣੇ ਮਾਂ ਪਿਓ ਤੋਂ ਮਾਫੀ ਮੰਗਦਾ ਕਿ ਮੈਂ ਮਾੜੀ ਸੰਗਤ ਦੇ ਵਿੱਚ ਪੈ ਗਿਆ ਹੈ ਨਾ, ਮੈਂ ਤੁਹਾਨੂੰ ਨਫ਼ਰਤ ਕਰਨ ਲੱਗਿਆ, ਪਰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਇਹੋ ਜਿਹਾ ਕੋਈ ਕੰਮ ਨਹੀਂ ਕਰੂੰ। ਅਤੇ ਉਹ ਸੋਚਦੇ ਆ ਵੀ ਇਹੋ ਜਿਹਾ ਤੈਨੂੰ ਕੀ ਹੋ ਗਿਆ, ਵੀ ਅਸੀਂ ਤਾਂ ਕੁਛ ਕਿਹਾ ਨਹੀਂ ਹੈ ਨਾ, ਵੀ ਇੱਕਦਮ ਤੈਨੂੰ ਕੀ ਹੋਇਆ। ਤਾਂ ਫਿਰ ਉਹ ਦੱਸਦਾ ਵੀ ਜਦੋਂ ਹੈ ਨਾ ਮੈਨੂੰ ਵੀ ਹਸਪਤਾਲ ਦੇ ਵਿੱਚ ਤੁਸੀਂ ਦਾਖਲ ਕਰਾਇਆ, ਭਾਵੇਂ ਕਿ ਮੈਨੂੰ ਹੋਸ਼ ਨਹੀਂ ਸੀ, ਪਰ ਫਿਰ ਵੀ ਜਦੋਂ ਮੈਂ ਅੱਖਾਂ ਖੋਲ੍ਹਦਾ ਸੀ ਤਾਂ ਮੈਂ ਤੁਹਾਨੂੰ ਆਪਦੇ ਸਿਰਹਾਣੇ ਦੇਖਦਾ ਸੀ। ਅਤੇ ਜਦੋਂ ਮੈਂ ਠੀਕ ਹੋਇਆ, ਮੈਂ ਕਿੰਨਾ ਚਿਰ ਆਪਣੀ ਮਾਂ ਵੱਲ ਵੇਖੀ ਗਿਆ ਜਿਹੜੀ ਕਿ ਰੋਂਦੀ ਹੋਈ ਪਾਠ ਕਰ ਰਹੀ ਸੀ। ਅਤੇ ਫਿਰ ਮੇਰੇ ਮਨ ਦੇ ਵਿੱਚ ਅਚਾਨਕ ਖਿਆਲ ਆਇਆ ਵੀ ਜਿਹੜੀ ਮਾਂ ਨੂੰ ਮੈਂ ਇੰਨੀ ਨਫ਼ਰਤ ਕਰਦਾ, ਇੰਨਾ ਕੁੱਟਦਾ ਮਾਰਦਾ, ਉਹੀ ਮਾਂ ਮੇਰੇ ਲਈ ਅਰਦਾਸਾਂ ਕਰ ਰਹੀ ਆ ਅਤੇ ਮੈਂ ਇਹਨੂੰ ਸਿਰਫ ਇਸੇ ਕਰਕੇ ਨਫ਼ਰਤ ਕਰਦਾ ਵੀ ਇਹ ਮੇਰੀ ਮਤਰੇਈ ਮਾਂ। ਮਾੜੇ ਕੰਮਾਂ ਦੇ ਵਿੱਚ ਲੱਗ ਗਿਆ। ਪਰ ਕਹਿੰਦਾ ਜਦੋਂ ਮੈਂ ਉਸ ਰਾਤ ਆਪਣੇ ਦੋਸਤਾਂ ਨਾਲ ਬੈਠਾ ਸ਼ਰਾਬ ਪੀ ਰਿਹਾ ਸੀ ਤਾਂ ਸ਼ਰਾਬ ਪੀਂਦੇ ਪੀਂਦੇ ਮੈਨੂੰ ਅਚਾਨਕ ਚੱਕਰ ਆਇਆ ਅਤੇ ਮੈਨੂੰ ਨਹੀਂ ਪਤਾ ਲੱਗਿਆ ਮੈਨੂੰ ਕੀ ਹੋ ਗਿਆ। ਅਤੇ ਉਦੋਂ ਇਹ ਉਸ ਟਾਈਮ ਮੈਨੂੰ ਇਹ ਲੱਗਿਆ ਸੀ ਵੀ ਮੇਰੀ ਜ਼ਿੰਦਗੀ ਖਤਮ।
ਤੁਸੀਂ ਹੈ ਨਾ ਮੈਨੂੰ ਹਸਪਤਾਲ ਲੈ ਕੇ ਗਏ, ਮੇਰਾ ਇਲਾਜ ਕਰਾਇਆ ਤੇ ਮੇਰੀ ਨੂੰ ਨਵੀਂ ਜ਼ਿੰਦਗੀ ਮਿਲੀ ਆ, ਤੇ ਉਸ ਦੌਰਾਨ ਵੀ ਮੈਂ ਦੇਖਿਆ ਵੀ ਤੁਸੀਂ ਮੇਰੇ ਲਈ ਕਿੰਨੀਆਂ ਅਰਦਾਸਾਂ ਕੀਤੀਆਂ। ਮੈਂ ਸਿਰਫ ਇਸ ਗੱਲ ਕਰਕੇ ਤੁਹਾਨੂੰ ਨਫ਼ਰਤ ਕਰਦਾ ਰਿਹਾ ਕਿ ਤੂੰ ਮੇਰੀ ਮਤਰੇਈ ਮਾਂ ਤੇ ਮੇਰੀ ਮਤਰੇਈ ਭੈਣ ਆ ਤੇ ਤੁਸੀਂ ਇਹਦਾ ਜ਼ਿਆਦਾ ਕਰਦੇ ਹੋ। ਮੈਂ ਤਾਂ ਤਾਏ ਤੇ ਤਾਈ ਦੀ ਚੱਕ ਦੇ ਵਿੱਚ ਆ ਕੇ ਤੁਹਾਨੂੰ ਨਫ਼ਰਤ ਕਰਨ ਲੱਗ ਗਿਆ ਸੀ ਤੇ ਗਲਤ ਰਾਹ ਤੇ ਪੈ ਗਿਆ ਸੀ, ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਕਿ ਅੱਜ ਤੋਂ ਬਾਅਦ ਮੇਰਾ ਤੁਹਾਨੂੰ ਕੋਈ ਲਾਂਭਾ ਨਹੀਂ ਮਿਲੂਗਾ। ਫਿਰ ਉਹ ਆਪਣੇ ਮਾਂ ਪਿਓ ਤੋਂ ਮਾਫੀ ਮੰਗਦਾ ਤੇ ਉਹਦੀ ਭੈਣ ਤੇ ਉਹਦਾ ਭਣੋਈਆ ਵੀ ਮਗਰ ਗੱਡੀ ਦੇ ਵਿੱਚ ਆਉਂਦੇ ਆ, ਉਹ ਵੀ ਹਾਲ ਚਾਲ ਪੁੱਛਦੇ ਆ ਤੇ ਉਹਨਾਂ ਤੋਂ ਵੀ ਮਾਫੀ ਮੰਗਦਾ। ਸਾਰਾ ਪਰਿਵਾਰ ਮੁੜ ਕੇ ਇੱਕ ਹੋ ਜਾਂਦਾ। ਫਿਰ ਉਹੀ ਗੁਰਚਰਨ ਤੇ ਉਹਦੇ ਘਰ ਵਾਲੀ ਫਿਰ ਉਹੀ ਗੁਰਚਰਨ ਤੇ ਉਹਦੇ ਘਰ ਵਾਲੀ ਆ ਜਿਹੜੇ, ਉਹ ਇਹਦਾ ਹਾਲ ਚਾਲ ਪੁੱਛਣ ਵੀ ਨਹੀਂ ਆਉਂਦੇ, ਤੇ ਤਾਰੀ ਸਮਝ ਜਾਂਦਾ ਵੀ ਉਹਨਾਂ ਨੇ ਤਾਂ ਮੇਰੇ ਪਿਓ ਦੇ ਨਾਲ ਸ਼ਰੀਕਾ ਕੱਢਿਆ, ਵੈਰ ਕੱਢਿਆ। ਕਹਿੰਦੇ ਹੁੰਦੇ ਆ ਕਿ ਸ਼ਰੀਕ ਆ ਜਿਹੜਾ, ਉਹ ਜਦੋਂ ਆਪਣੀ ਆਈ ਤੇ ਆਉਂਦਾ ਨਾ, ਤਾਂ ਉਹ ਔਲਾਦ ਵਿੱਚ ਦੀ ਆਪਣੀਆਂ ਕੀਤੀਆਂ ਹੋਈਆਂ ਖੁੰਦਕਾਂ ਜਿਹੜੀਆਂ ਕੱਢਦਾ। ਗੁਰਚਰਨ ਸਿੰਘ ਦੇ ਘਰ ਵਾਲੀ ਦਾ ਘਰ ਦੇ ਵਿੱਚ ਇਹੋ ਜਿਹਾ ਪੈਰ ਪਿਆ ਵੀ ਸਾਰਾ ਪਰਿਵਾਰ ਉਹਨੇ ਖੇਰੂ ਖੇਰੂ ਕਰਤਾ। ਸੁਖਦੇਵ ਸਿੰਘ ਨੇ ਕਦੇ ਵੀ ਆਪਣੀ ਭਰਾ ਜਾਂ ਭਰਜਾਈ ਦਾ ਮਾੜਾ ਨਹੀਂ ਸੋਚਿਆ ਸੀ, ਪਰ ਉਹਨਾਂ ਨੇ ਉਹਦਾ ਹੱਸਦਾ ਵਸਦਾ ਘਰ ਉਜਾੜ ਕੇ ਰੱਖਤਾ ਸੀ। ਜਦੋਂ ਇਹ ਗੱਲ ਗੁਰਚਰਨ ਸਿੰਘ ਦੇ ਜਵਾਕਾਂ ਨੂੰ ਪਤਾ ਲੱਗਦੀ ਆ ਨਾ, ਤਾਂ ਉਹ ਵੀ ਆਪਣੇ ਮਾਂ ਪਿਓ ਤੇ ਗੁੱਸੇ ਹੁੰਦੇ ਆ ਤੇ ਉਹਨਾਂ ਨੂੰ ਨਫ਼ਰਤ ਕਰਨ ਲੱਗ ਜਾਂਦੇ ਆ। ਜੇ ਅੱਜ ਅਸੀਂ ਕਿਸੇ ਦੇ ਹੱਸਦੇ ਪਰਿਵਾਰ ਦੇ ਵਿੱਚ ਅੱਗ ਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਸੇ ਵਧੀਆ ਰਿਸ਼ਤੇ ਦੇ ਵਿੱਚ ਨਫ਼ਰਤ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕੱਲ੍ਹ ਨੂੰ ਇਹ ਸਾਨੂੰ ਭਰਨੀਆਂ ਪੈਣਗੀਆਂ। ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਦੇ ਪੁੱਤ ਨੂੰ ਨਸ਼ੇ ਤੇ ਨਾ ਲਾਓ। ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।